ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਲਖਵਿੰਦਰ ਸਿੰਘ ਸੰਧੂ ਦੁਆਰਾ ਲਿਖਿਆ ਗਿਆ ਨਾਵਲ ਅਧੂਰਾ ਬਚਪਨ ਦਾ ਭਾਗ ਦੂਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਇਹ ਤਾਂ ਟਾਈਮ ਦੱਸੂ ਪੁੱਤਰਾ, ਇਹ ਤੇਰਾ ਆਖਰੀ ਮੌਕਾ, ਜੇ ਹੁਣ ਵੀ ਪੈਸੇ ਖਰਾਬ ਕੀਤੇ ਤਾਂ ਮੈਥੋਂ ਬੁਰਾ ਕੋਈ ਨਹੀਂ, ਬਾਪੂ ਜੀ ਨੇ ਕਿਹਾ। ਬਾਪੂ ਨੇ ਪਿਆਰ ਦੇ ਨਾਲ ਗੁੱਸਾ ਵੀ ਕੀਤਾ। ਭਗਵਾਨ ਕਰੇ ਹਰਦੇਵ ਆਪਦੇ ਨਿਆਣਿਆਂ ਸਮੇਤ ਬਠਿੰਡੇ ਹਵੇਲੀ 'ਚ ਰਹੂ, ਨਾਲੇ ਤੇਰੇ ਭਰਾ ਦੀ ਜ਼ਮੀਨ 'ਚ ਭੱਠਾ ਲਾਊ। ਕਰ ਇਹਨਾਂ ਦੇ ਜਾਣ ਦੀ ਤਿਆਰੀ, ਹਰਦੇਵ ਦੇ ਬਾਪੂ ਨੇ ਬੇਬੇ ਨੂੰ ਕਿਹਾ। ਇਹਨਾਂ ਅੱਗੇ ਜਿਹੋ ਜਿਹੇ ਰੰਗ ਲਾ ਤੇ ਹੁਣ ਲਾ ਦਊ। ਬੇਬੇ ਨੂੰ ਵੀ ਸ਼ੱਕ ਸੀ, ਪਰ ਬਾਪੂ ਜੀ ਦਾ ਹੁਕਮ ਕਿਸ ਨੇ ਟਾਲਣਾ ਸੀ। ਦੀਪ ਨੇ ਅਜੇ 4 ਮਹੀਨੇ ਹੋਰ ਦਾਦਾ ਦਾਦੀ ਕੋਲ ਹੀ ਰਹਿਣਾ ਸੀ। ਉਸਨੇ ਦੂਜੀ ਕਲਾਸ ਪਾਸ ਕਰਕੇ ਸ਼ਹਿਰ ਜਾਣਾ ਸੀ। ਬਠਿੰਡੇ ਜਾਣ ਦਾ ਸੁਣ ਕੇ ਮਾਖੀ ਵੀ ਖੁਸ਼ ਹੋ ਗਈ ਵੀ ਸ਼ੁਕਰ ਆ, ਨਰਕ 'ਚੋਂ ਖਹਿੜਾ ਛੁੱਟ ਗਿਆ। ਪਰ ਇਹ ਕੀ ਪਤਾ ਸੀ ਉੱਥੇ ਜਾ ਕੇ ਜ਼ਿੰਦਗੀ ਇੱਥੇ ਨਾਲੋਂ ਵੀ ਬੁਰੀ ਹੋ ਜਾਊ। ਦੀਪ ਨੂੰ ਦਾਦਾ ਦਾਦੀ ਕੋਲ ਛੱਡ ਕੇ ਮਾਖੀ ਤੇ ਹਰਦੀਪ ਸਿੰਘ ਆਪਣੇ ਦੋਨੋਂ ਬੱਚੇ ਲੈ ਕੇ ਬਠਿੰਡੇ ਹਵੇਲੀ 'ਚ ਸ਼ਿਫਟ ਹੋ ਗਏ। ਦੀਪ ਹੁਣ ਇਕੱਲਾ ਦਾਦੀ ਦਾਦੀ ਕੋਲ ਰਹਿੰਦਾ ਸੀ। ਦਾਦੀ ਉਸ ਨੂੰ ਸਵੇਰੇ ਸਕੂਲ ਲਈ ਤਿਆਰ ਕਰਦੀ, ਦੁਪਹਿਰ ਲਈ ਉਸਦੇ ਡੱਬੇ ਵਿੱਚ ਕਦੇ ਚੂਰੀ ਤੇ ਕਦੇ ਪਰਾਂਠਾ ਪਾ ਦਿੰਦੀ। ਦੀਪ ਨੂੰ ਕੁਝ ਦਿਨ ਤਾਂ ਆਪਣੀ ਮਾਂ ਤੇ ਛੋਟੇ ਭੈਣ ਭਰਾ ਯਾਦ ਆਏ, ਪਰ ਜਲਦੀ ਹੀ ਉਸਨੇ ਸਕੂਲ 'ਚ ਜੀਅ ਲਾ ਲਿਆ। ਫਿਰ ਸਕੂਲ ਤੋਂ ਬਿਨਾਂ ਘਰ ਦੇ ਬਾਹਰ ਜਾਣ ਦੀ ਇਜਾਜ਼ਤ ਉਸਨੂੰ ਹੁਣ ਵੀ ਨਹੀਂ ਸੀ। ਸ਼ਾਮ ਨੂੰ ਦੀਪ ਦੇ ਦਾਦਾ ਜੀ ਘੋੜੀ 'ਤੇ ਚੜ੍ਹ ਕੇ ਘਰੇ ਆਉਂਦੇ। ਉਹ ਦੀਪ ਨੂੰ ਆਪਣੀ ਗੋਦੀ ਵਿੱਚ ਬਿਠਾ ਕੇ ਘਰ ਦੇ ਅੰਦਰ ਅੰਦਰ ਹੀ ਘੋੜੀ ਦੇ 2 ਗੇੜੇ ਦਵਾਉਂਦੇ। ਉਸ 5 ਮਿੰਟਾਂ 'ਚ ਉਸਨੂੰ ਦੁਨੀਆ ਦੀ ਸਭ ਤੋਂ ਵੱਡੀ ਖੁਸ਼ੀ ਮਿਲਦੀ। ਇਸ 5 ਮਿੰਟਾਂ ਲਈ ਉਸਨੂੰ 24 ਘੰਟੇ ਇੰਤਜ਼ਾਰ ਕਰਨਾ ਪੈਂਦਾ ਸੀ। ਦਾਦਾ ਜੀ ਦੀ ਗੋਦੀ 'ਚ ਬੈਠ ਕੇ ਘੋੜੀ ਦੀ ਸਵਾਰੀ ਉਸਨੂੰ ਇੰਨੀ ਵਧੀਆ ਲੱਗਦੀ ਕਿ ਦਾਦਾ ਜੀ ਦੇ ਮੂੰਹ 'ਚੋਂ ਆਉਂਦੀ ਸ਼ਰਾਬ ਦੀ ਹਵਾੜ ਵੀ ਉਸਨੂੰ ਬੁਰੀ ਨਾ ਲੱਗਦੀ। ਘੋੜੀ ਦੀ ਸਵਾਰੀ ਦੀ ਖੁਸ਼ੀ 'ਚ 4 ਮਹੀਨੇ ਕਿਵੇਂ ਲੰਘ ਗਏ, ਉਸਨੂੰ ਪਤਾ ਵੀ ਨਾ ਲੱਗਿਆ। ਉਸਦੇ ਇਮਤਿਹਾਨ ਹੋ ਗਏ। ਦਾਦਾ ਜੀ ਜਾ ਕੇ ਉਸ ਦਾ ਨਾਂ ਕਟਵਾ ਕੇ ਸਰਟੀਫਿਕੇਟ ਲੈ ਆਏ। ਹਰਦੇਵ ਸਿੰਘ ਉਸਨੂੰ ਲੈਣ ਆਇਆ। ਜਵਾਕਾਂ ਦਾ ਦਾਖਲਾ ਹੋ ਗਿਆ ਕਿਸੇ ਸਕੂਲ 'ਚ ਕਿ ਅਜੇ ਨਹੀਂ ਹੋਇਆ? ਬਾਪੂ ਜੀ ਨੇ ਹਰਦੇਵ ਤੋਂ ਪੁੱਛਿਆ। ਗੱਲ ਹੋ ਗਈ, ਇਹਨਾਂ ਦੋਵੇਂ ਭਰਾਵਾਂ ਦੀ ਤਾਂ ਹੁਣੇ ਕਰਵਾ ਦੇਵਾਂਗੇ, ਛੋਟੀ ਦੀ ਅਜੇ ਨਹੀਂ, ਅਜੇ ਤਾਂ ਉਹ ਤੁਰਨ ਹੀ ਨਹੀਂ ਲੱਗੀ, 3 ਸਾਲ ਦੀ ਹੋ ਗਈ, ਹਰਦੇਵ ਸਿੰਘ ਨੇ ਦੱਸਿਆ। ਫਿਰ ਉੱਥੇ ਕਿਸੇ ਚੰਗੇ ਡਾਕਟਰ ਨੂੰ ਵਿਖਾ, ਬਾਪੂ ਜੀ ਨੇ ਹਦਾਇਤ ਕੀਤੀ। ਹਾਂ ਹਾਂ, ਵਿਖਾਉਣਾ ਉਸ ਨੂੰ ਵੀ, ਭੱਠੇ ਦੇ ਕੰਮ 'ਚੋਂ ਵਿਹਲਾ ਹੋ ਕੇ, ਹਰਦੇਵ ਸਿੰਘ ਨੇ ਕਿਹਾ। ਕਿਤੇ ਐਂ ਨਾ ਸਮਝੀਂ ਵੀ ਕੁੜੀ ਆ, ਮੈਨੂੰ ਪੋਤਿਆਂ ਤੋਂ ਵੀ ਵੱਧ ਪਿਆਰੀ ਆ ਆਪਦੀ ਪੋਤੀ, ਬਾਪੂ ਜੀ ਨੇ ਉਸ ਦੇ ਪ੍ਰਤੀ ਬਾਹਲੀ ਅਨਪਤ ਦਿਖਾਉਂਦਿਆਂ ਕਿਹਾ।
ਬਾਪੂ ਜੀ, ਇੱਕ ਗੱਲ ਕਰਨੀ ਆ ਤੁਹਾਡੇ ਨਾਲ, ਹਰਦੇਵ ਨੇ ਡਰਦੇ-ਡਰਦੇ ਨੇ ਕਿਹਾ। ਹਾਂ, ਕਹਿ ਜੋ ਕਹਿਣਾ, ਡਰਦਾ ਕਿਉਂ ਆ? ਮੈਂ ਤੇਰਾ ਪਿਓ ਹਾਂ, ਜੱਲਾਦ ਨਹੀਂ, ਬਾਪੂ ਜੀ ਨੇ ਉਸ ਨੂੰ ਭਾਂਪ ਲਿਆ ਸੀ। ਮੈਂ ਭੱਠੇ ਦਾ ਮਾਲਕ ਤੇ ਮੇਰੇ ਕੋਲ ਸਾਈਕਲ ਆ। ਮੈਨੂੰ ਬਹੁਤ ਸ਼ਰਮ ਆਉਂਦੀ ਆ ਜਦੋਂ ਮੈਂ ਭੱਠਾ ਮਾਲਕਾਂ ਦੀ ਮੀਟਿੰਗ 'ਤੇ ਜਾਂਦਾ। ਉਸ ਕੋਲ ਸਕੂਟਰ ਜਾਂ ਮੋਟਰਸਾਈਕਲ ਨੇ, ਹਰਦੇਵ ਨੇ ਕਿਹਾ। ਫਿਰ ਤੂੰ ਕੀ ਚਾਹੁੰਦਾ ਏਂ ਦੱਸ? ਬਾਪੂ ਜੀ, ਬੁਲਟ ਮੋਟਰਸਾਈਕਲ ਲੈ ਲਵਾਂ? ਹਰਦੇਵ ਨੇ ਪੁੱਛਿਆ। ਜਾ ਲੈ ਲਾ, ਪਰ ਸਿਆਣਾ ਬਣੀਂ, ਵੇਖੀਂ ਕਿਤੇ ਸ਼ਰਾਬ ਪੀ ਕੇ ਕਿਧਰੇ ਡਿੱਗ ਡੇਗ ਨਾ ਪਵੇਂ। ਜਵਾਕਾਂ ਵੱਲ ਵੇਖ ਲਈਂ। ਪੈਸੇ ਦੱਸ ਦੇ ਕਿੰਨੇ ਚਾਹੀਦੇ ਨੇ, ਬੇਬੇ ਤੋਂ ਲੈ ਜਾਈਂ। ਬਾਪੂ ਜੀ ਨੇ ਪਰਮਿਸ਼ਨ ਦੇ ਦਿੱਤੀ। ਹਰਦੇਵ ਸਿੰਘ ਖੁਸ਼ੀ-ਖੁਸ਼ੀ ਦੀਪ ਨੂੰ ਲੈ ਕੇ ਬਠਿੰਡੇ ਚਲਾ ਗਿਆ। ਦੀਪ ਤੇ ਉਸਦੇ ਭਰਾ ਨੂੰ ਸ਼ਹਿਰ ਦੇ ਵਧੀਆ ਮਾਡਲ ਸਕੂਲ 'ਚ ਦਾਖ਼ਲ ਕਰਵਾ ਦਿੱਤਾ। ਸਾਲ ਸੀ ਸੰਨ 1968। ਬਦਲੇ 'ਚ ਭਾਵੇਂ ਪ੍ਰਿੰਸੀਪਲ ਨੇ ਹਰਦੇਵ ਸਿੰਘ ਤੋਂ 10,000 ਇੱਟ ਮੰਗ ਲਈ ਸੀ ਬੱਚਿਆਂ ਦੀ ਐਡਮਿਸ਼ਨ ਲਈ। ਹਰਦੇਵ ਸਿੰਘ ਨੇ ਉਹ ਵੀ ਦੇਣੀ ਮੰਨ ਲਈ। ਉਸਨੇ ਨਵਾਂ ਬੁਲਟ ਮੋਟਰਸਾਈਕਲ ਖਰੀਦ ਲਿਆ। ਪੂਰੇ ਸ਼ਹਿਰ 'ਚ ਸਿਰਫ਼ ਦੋ ਹੀ ਬੁਲਟ ਮੋਟਰਸਾਈਕਲ ਸਨ ਉਸ ਜ਼ਮਾਨੇ ਵਿੱਚ। ਇੱਕ ਸ਼ਹਿਰ ਦੇ ਥਾਣੇਦਾਰ ਕੋਲ ਸੀ ਸਰਕਾਰੀ ਤੇ ਇੱਕ ਹਰਦੇਵ ਸਿੰਘ ਕੋਲ ਸੀਗਾ। ਹਰਦੇਵ ਸਿੰਘ ਦਾ ਭੱਠਾ ਵਧੀਆ ਚੱਲ ਰਿਹਾ ਸੀ। ਸ਼ਹਿਰ 'ਚ ਇੱਟਾਂ ਦੀ ਬਹੁਤ ਡਿਮਾਂਡ ਸੀ। ਉਸਨੇ ਨਵਾਂ ਟਰੈਕਟਰ ਟਰਾਲੀ ਵੀ ਖਰੀਦ ਲਿਆ। ਡਰਾਈਵਰ ਵੀ ਰੱਖ ਲਿਆ ਜੋ ਟਰੈਕਟਰ ਨਾਲ ਇੱਟਾਂ ਢੋਣ ਦਾ ਕੰਮ ਕਰਦਾ। ਉੱਧਰ ਵਰਿਆਮ ਸਿੰਘ ਨੇ ਵੀ ਤਿੰਨ ਕੁੜੀਆਂ ਤੇ ਦੋ ਮੁੰਡੇ ਜੰਮ ਕੇ ਆਪਦੀ ਫੈਮਿਲੀ ਪੂਰੀ ਕਰ ਲਈ ਸੀ। ਉਹ ਪਿੰਡ ਦਾ ਸਰਪੰਚ ਬਣ ਗਿਆ। ਉਸਨੇ ਵੀ ਹਰਦੇਵ ਸਿੰਘ ਦੇ ਪਰਿਵਾਰ ਤੋਂ ਸਿੱਖਿਆ ਲੈ ਕੇ ਪਿੰਡ 'ਚ ਅੱਠਵੀਂ ਤੱਕ ਦਾ ਸਰਕਾਰੀ ਸਕੂਲ ਸਰਕਾਰ ਤੋਂ ਮਨਜ਼ੂਰ ਕਰਵਾ ਲਿਆ। ਆਪਣੀ ਜ਼ਮੀਨ 'ਚੋਂ ਸਕੂਲ ਲਈ ਜ਼ਮੀਨ ਦੇ ਦਿੱਤੀ। ਉਸਦੇ ਸਾਰੇ ਬੱਚੇ ਸਕੂਲ ਪੜ੍ਹਨ ਲੱਗ ਗਏ। ਮਾਖੀ ਦੀ ਛੋਟੀ ਭੈਣ ਛਾਨੀ ਦਾ ਵਿਆਹ ਵੀ ਇੱਕ ਚੰਗੇ ਖ਼ਾਨਦਾਨੀ ਤੇ ਨੌਕਰੀ ਕਰਦੇ ਮੁੰਡੇ ਨਾਲ ਕਰ ਦਿੱਤਾ। ਵਰਿਆਮ ਸਿੰਘ ਦੀ ਭਤੀਜੀ ਦੇ ਚਾਰ ਬੱਚਿਆਂ 'ਚੋਂ ਤਿੰਨ ਇੱਥੇ ਹੀ ਪੜ੍ਹਨ ਲੱਗ ਗਏ। ਉਹ ਵਰਿਆਮ ਸਿੰਘ ਦੀ ਭਰਜਾਈ ਕੋਲ ਰਹਿੰਦੇ। ਵਰਿਆਮ ਸਿੰਘ ਦੇ ਪਰਿਵਾਰ 'ਚੋਂ ਹੀ ਅੱਠ ਬੱਚੇ ਸਕੂਲ ਜਾਣ ਲੱਗ ਗਏ। ਸ਼ਹਿਰ 'ਚ ਆ ਕੇ ਮਾਖੀ ਨੂੰ ਲੱਗ ਰਿਹਾ ਸੀ ਕਿ ਸ਼ਹਿਰ 'ਚ ਮੁੱਲ ਦੇ ਦੁੱਧ ਨਾਲ ਬੱਚੇ ਨਹੀਂ ਪਲ ਸਕਦੇ। ਦੂਸਰਾ ਉਸ ਨੂੰ ਲੱਗਦਾ ਸੀ ਕਿ ਉਸਦੇ ਮਾਮੇ ਦੀ ਮੱਝ, ਜੋ ਹੁਣ ਤੋਕੜ ਹੋ ਗਈ ਸੀ, ਜਾਣੀ ਉਸਨੇ ਦੁੱਧ ਦੇਣਾ ਬੰਦ ਕਰ ਦਿੱਤਾ ਸੀ, ਉਹ ਪਿੰਡ ਹੀ ਰਹਿ ਗਈ। ਉਹ ਵੀ ਉਸ ਨੂੰ ਆਪਣੇ ਕੋਲ ਸ਼ਹਿਰ 'ਚ ਰੱਖਣਾ ਚਾਹੁੰਦੀ ਸੀ। ਉਸਨੇ ਹਰਦੇਵ ਸਿੰਘ ਨਾਲ ਗੱਲ ਕੀਤੀ, ਪਰ ਉਹ ਤਿਆਰ ਨਹੀਂ ਸੀ। ਤੂੰ ਕੀ ਲੈਣਾ ਮੱਝ ਰੱਖ ਕੇ? ਜਿੰਨਾ ਤੈਨੂੰ ਦੁੱਧ ਚਾਹੀਦਾ ਤੂੰ ਮੁੱਲ ਲੈ ਲਿਆ ਕਰ। ਘਿਓ ਪਿੰਡੋਂ ਆ ਹੀ ਜਾਂਦਾ ਹੈ, ਹਰਦੇਵ ਨੇ ਉਸ ਨੂੰ ਸਮਝਾਇਆ। ਲੈ, ਮੁੱਲ ਦੇ ਦੁੱਧ ਨਾਲ ਕੀ ਬਣਦਾ? ਸਾਡੇ ਤਾਂ ਉੱਥੇ ਪੰਜ-ਪੰਜ ਲਵੇਰੀਆਂ ਹੁੰਦੀਆਂ ਸਨ। ਤੁਸੀਂ ਮੈਨੂੰ ਮੇਰੀ ਮੱਝ ਲਿਆ ਦਿਓ, ਮੈਂ ਆਪੇ ਸਾਂਭ ਲਵਾਂਗੀ, ਮਾਖੀ ਨੇ ਫੇਰ ਕਿਹਾ। ਮੂਰਖ ਜਨਾਨੀ, ਤੇਰੇ ਮੁੰਡੇ ਮਾਡਲ ਸਕੂਲ 'ਚ ਪੜ੍ਹਦੇ ਨੇ, ਉਹਨਾਂ ਵੱਲ ਧਿਆਨ ਦੇ। ਮਸਾਂ ਤਾਂ ਤੇਰਾ ਡੰਗਰਾਂ 'ਚੋਂ ਖਹਿੜਾ ਛੁਡਾਇਆ, ਤੂੰ ਫੇਰ ਉਹੀ ਕੰਮ ਕਰਨਾ ਚਾਹੁੰਦੀ ਆਂ। ਮੇਰੀ ਗੱਲ ਕੰਨ ਖੋਲ੍ਹ ਕੇ ਸੁਣ ਲਾ।
ਹਵੇਲੀ ਮੈਂ ਮੱਝ ਨਹੀਂ ਰੱਖਣ ਦੇਣੀ, ਮੇਰੀ ਵੀ ਇੱਜ਼ਤ ਦਾ ਸਵਾਲ ਆ, ਹਰਦੇਵ ਸਿੰਘ ਨੇ ਸਾਫ਼ ਕਹਿ ਦਿੱਤਾ। ਫਿਰ ਇਸ ਗਲੀ 'ਚ ਮੱਝਾਂ ਲਈ ਇੱਕ ਪਲਾਟ ਲੈ ਕੇ ਦੋ ਕਮਰੇ ਪਾ ਦਿਓ, ਮੈਂ ਉੱਥੇ ਮੱਝ ਰੱਖ ਲੂੰਗੀ, ਮਾਖੀ ਨੇ ਕਿਹਾ। ਕਮਲੀ ਆਂ ਤੂੰ, 5000 ਲੱਗੂ ਪਲਾਟ ਲੈ ਕੇ ਦੋ ਕਮਰੇ ਪਾਉਣ ਨੂੰ। 5000 ਦਾ ਦੁੱਧ ਤੂੰ ਸਾਰੀ ਉਮਰ ਨਹੀਂ ਪੀ ਸਕਦੀ, ਹਰਦੇਵ ਸਿੰਘ ਨੇ ਸਮਝਾਇਆ। ਉਸ ਵਕਤ 75 ਪੈਸੇ ਕਿਲੋ ਦੁੱਧ ਹੁੰਦਾ ਸੀ, ਪਰ ਮਾਖੀ ਨੇ ਹੁਣ ਮੱਝ ਰੱਖਣ ਦਾ ਕਲੇਸ਼ ਪਾ ਲਿਆ। ਮੱਝ ਰੱਖਣ ਲਈ ਰੋਜ਼ ਰਾਤ ਨੂੰ ਸ਼ਰਾਬੀ ਹਰਦੇਵ ਸਿੰਘ ਤੋਂ ਗਾਲ੍ਹਾਂ ਖਾਂਦੀ। ਜਦੋਂ ਘਰ 'ਚ ਕਲੇਸ਼ ਹੁੰਦਾ, ਨਿਆਣੇ ਡਰ ਨਾਲ ਸਹਿਮ ਜਾਂਦੇ। ਅਚਾਨਕ ਇੱਕ ਦਿਨ ਮਾਖੀ ਦਾ ਛੋਟਾ ਮਾਮਾ ਫੇਰ ਮਾਖੀ ਨੂੰ ਮਿਲਣ ਸ਼ਹਿਰ ਆਇਆ। ਮਾਖੀ ਨੇ ਉਸ ਨੂੰ ਕਿਹਾ, ਮੈਨੂੰ 5000 'ਚ ਪਲਾਟ ਲੈ ਕੇ ਦੇ ਦਿਓ, ਦੋ ਕਮਰੇ ਪਾ ਦਿਓ। ਮਾਮਾ ਜੀ, ਮੈਂ ਮੱਝ ਰੱਖਣੀ ਆ। ਮਾਮੇ ਨੇ ਕਿਹਾ, ਵੱਡੇ ਨਾਲ ਸਲਾਹ ਕਰਕੇ ਦੱਸਦਾਂ। ਉਹ ਪਿੰਡ ਆ ਗਿਆ ਤੇ ਉਸਨੇ ਆਪਣੇ ਵੱਡੇ ਭਰਾ ਨੂੰ ਸਾਰੀ ਗੱਲ ਦੱਸੀ। 5000 'ਚ ਕਿੱਲਾ ਜ਼ਮੀਨ ਦਾ ਆ ਜਾਣਾ, ਤੂੰ ਵੀ ਕੁੜੀ ਮਗਰ ਲੱਗ ਗਿਆ, ਵੱਡੇ ਮਾਮੇ ਨੇ ਕਿਹਾ। ਬਾਈ, ਧੀ ਧਿਆਣੀ ਦੀ ਗੱਲ ਆ, ਆਪਣੀ ਭੈਣ ਦੀ ਨਿਸ਼ਾਨੀ ਆ। ਤੂੰ ਇਹ ਮੇਰੇ ਇਕੱਲੇ ਦੇ ਹਿੱਸੇ ਪਾ ਦੇਈਂ, ਮੈਨੂੰ ਕਿੱਲਾ ਜ਼ਮੀਨ ਘੱਟ ਦੇ ਦੇਈਂ, ਪਰ ਕੁੜੀ ਦੀ ਇੱਛਾ ਪੂਰੀ ਕਰ ਦੇ ਬਈ। ਮਾਮੇ ਦਲ ਸਿਉਂ ਨੇ ਆਪਦੇ ਵੱਡੇ ਭਰਾ ਨੂੰ ਕਿਹਾ। ਆ ਕੀ ਗੱਲ ਕਰਤੀ ਤੂੰ ਦਲ ਸਿਆਂ, ਉਹ ਮੇਰੀ ਵੀ ਕੁਝ ਲੱਗਦੀ ਆ। ਜੇ ਆਹ ਗੱਲ ਆ ਤਾਂ ਜਾ ਆੜ੍ਹਤੀਏ ਤੋਂ ਲੈ ਜਾ ਪੈਸੇ ਤੇ ਦੇ ਆ ਲੈ ਕੇ ਪਲਾਟ ਕੁੜੀ ਨੂੰ, ਵੱਡੇ ਮਾਮੇ ਨੇ ਭਾਵੁਕ ਹੋ ਕੇ ਕਿਹਾ। ਛੋਟੇ ਮਾਮੇ ਨੇ ਪੈਸੇ ਲਿਆ ਕੇ ਪਲਾਟ ਲੈਤਾ, ਪੱਠਾ ਘਰ ਦਾ ਸੀ, ਦੋ ਕਮਰੇ ਪਾ ਲਏ, ਅੱਗੇ ਪਸ਼ੂਆਂ ਲਈ ਇੱਕ ਵਰਾਂਡਾ ਛੱਤ ਲਿਆ। ਪਿੰਡ ਵਾਲੀ ਤੋਕੜ ਮੱਝ ਉਹ ਆਪਦੇ ਪਿੰਡ ਲੈ ਗਿਆ ਤੇ ਨਵੀਂ ਸੱਜਰ ਸੂਈ ਮੱਝ ਲਿਆ ਕੇ ਬੰਨ੍ਹ ਦਿੱਤੀ। ਤੂੜੀ ਦੀ ਟਰਾਲੀ ਲਿਆ ਕੇ ਕਮਰਾ ਭਰ ਦਿੱਤਾ। ਹਰਦੇਵ ਸਿੰਘ ਨੂੰ ਇਸ ਕੰਮ 'ਚ ਕੋਈ ਇਤਰਾਜ਼ ਨਹੀਂ ਸੀ। ਇਹ ਹਵੇਲੀ ਤੋਂ ਦੂਰ ਸੀ। ਮਾਖੀ ਨੇ ਹੁਣ ਉਹ ਅਨਪੜ੍ਹਾਂ ਵਾਲੀਆਂ ਹਰਕਤਾਂ ਸ਼ੁਰੂ ਕਰ ਦਿੱਤੀਆਂ। ਉਹ ਆਪ ਮੱਝ ਸਾਂਭਦੀ, ਗੋਹੇ ਦੀਆਂ ਪਾਥੀਆਂ ਪੱਥ ਲੈਂਦੀ। ਉਹ ਦੀਪ ਨੂੰ ਆਪਣੇ ਨਾਲ ਮੱਝ ਸਾਂਭਣ ਲਈ ਲਾ ਲੈਂਦੀ। ਦੀਪ ਮੱਝ ਨੂੰ ਪਾਣੀ ਪਿਆਉਂਦਾ, ਟੂਟੀ 'ਤੇ ਪਾਈਪ ਲਾ ਕੇ ਉਸ ਨੂੰ ਨਵ੍ਹਾਉਂਦਾ। ਹਰਦੇਵ ਸਿੰਘ ਨੂੰ ਇਹ ਸਭ ਚੰਗਾ ਨਾ ਲੱਗਦਾ। ਉਹ ਗੁੱਸੇ 'ਚ ਹੋਰ ਸ਼ਰਾਬ ਪੀਂਦਾ ਤੇ ਸ਼ਰਾਬ ਪੀ ਕੇ ਮਾਖੀ ਤੇ ਉਸਦੇ ਪੇਕਿਆਂ ਨੂੰ ਗਾਲ੍ਹਾਂ ਦਿੰਦਾ ਵੀ ਅਨਪੜ੍ਹ ਜਨਾਨੀ ਮੇਰੇ ਪੱਲੇ ਪਾ ਦਿੱਤੀ। ਘਰ ਵਿੱਚ ਰੋਜ਼ ਰਾਤ ਨੂੰ ਕਲੇਸ਼ ਪੈਂਦਾ। ਮਾਖੀ ਨੇ ਕੁਝ ਬੋਲਣਾ ਤਾਂ ਹਰਦੇਵ ਸਿੰਘ ਨੇ ਉਸ ਨੂੰ ਕੁੱਟਣਾ ਸ਼ੁਰੂ ਕਰ ਦੇਣਾ। ਬੱਚਿਆਂ ਨੇ ਚੀਕ ਚਿਹਾੜਾ ਪਾ ਦੇਣਾ। ਧਰਤੀ 'ਤੇ ਦੂਜਾ ਨਰਕ ਸੀ ਉਹਨਾਂ ਦਾ ਘਰ। ਇਸ ਮਾਹੌਲ ਵਿੱਚ ਬੱਚਿਆਂ ਦੀ ਕੀ ਪੜ੍ਹਾਈ ਹੋਣੀ ਸੀ? ਦੀਪ ਦਾ ਸਕੂਲ ਨਵਾਂ ਸੀ, ਮੀਡੀਅਮ ਵੀ ਬਦਲ ਗਿਆ, ਉੱਪਰੋਂ ਉਸਦੀ ਤੀਸਰੀ ਕਲਾਸ। ਉਸਦੀ ਕਲਾਸ ਟੀਚਰ ਨੇ ਕਈ ਵਾਰ ਉਸਦੀ ਡਾਇਰੀ 'ਚ ਮਾਂ-ਬਾਪ ਨੂੰ ਮਿਲਣ ਲਈ ਕਿਹਾ। ਡਾਇਰੀ ਮਾਖੀ ਤਾਂ ਪੜ੍ਹ ਨਹੀਂ ਸਕਦੀ ਸੀ। ਹਰਦੇਵ ਸਿੰਘ ਕੋਲ ਟਾਈਮ ਨਹੀਂ ਸੀ, ਉਹ ਸ਼ਾਮ ਨੂੰ ਲੇਟ ਆਉਂਦਾ। ਉਸ ਵਕਤ ਉਸਦੀ ਸ਼ਰਾਬ ਪੀਤੀ ਹੋਣੀ। ਸਵੇਰ ਨੂੰ ਬੱਚਿਆਂ ਨੇ ਜਲਦੀ ਚਲੇ ਜਾਣਾ। ਕਈ ਦਿਨਾਂ ਬਾਅਦ ਵੀ ਜਦੋਂ ਦੀਪ ਦੇ ਮਾਂ-ਬਾਪ ਨਾ ਆਏ ਤਾਂ ਮੈਡਮ ਨੇ ਪ੍ਰਿੰਸੀਪਲ ਨੂੰ ਸ਼ਿਕਾਇਤ ਕੀਤੀ। ਉਸਨੇ ਮਾਂ-ਬਾਪ ਨੂੰ ਚਿੱਠੀ ਕੱਢ ਦਿੱਤੀ।
ਚਿੱਠੀ ਮਿਲਦੇ ਹੀ ਹਰਦੇਵ ਸਿੰਘ ਸਕੂਲ ਗਿਆ। ਤੁਹਾਡੇ ਬੱਚੇ ਨੂੰ ਨਾ ਹਿੰਦੀ ਆਉਂਦੀ ਆ, ਨਾ ਇੰਗਲਿਸ਼। ਅਸੀਂ ਇਸ ਨੂੰ ਪਿਛਲੀ ਕਲਾਸ ਵਿੱਚ ਬਿਠਾਉਣ ਲੱਗੇ ਸੀ, ਦੀਪ ਦੀ ਮੈਡਮ ਨੇ ਕਿਹਾ। ਮੈਂ ਸਮਝ ਸਕਦਾ ਤੁਹਾਡੀ ਗੱਲ। ਇਸਨੇ 2 ਸਾਲ ਦੀ ਪੜ੍ਹਾਈ ਪਿੰਡ ਦੇ ਸਰਕਾਰੀ ਸਕੂਲ ਤੋਂ ਕੀਤੀ ਆ। ਉੱਥੇ ਇਸ ਦਾ ਮੀਡੀਅਮ ਪੰਜਾਬੀ ਸੀ। ਇਸ ਨੂੰ ਪਿਛਲੀ ਕਲਾਸ ਵਿੱਚ ਬਿਠਾ ਕੇ ਮਸਲਾ ਹੱਲ ਨਹੀਂ ਹੋਣਾ। ਮੈਂ ਇਸਦੀ ਟਿਊਸ਼ਨ ਦਾ ਪ੍ਰਬੰਧ ਕਰ ਦਿੰਦਾ ਹਾਂ। ਇਹ ਜਲਦੀ ਹੀ ਬਾਕੀ ਬੱਚਿਆਂ ਦੇ ਬਰਾਬਰ ਹੋ ਜਾਵੇਗਾ, ਹਰਦੇਵ ਸਿੰਘ ਨੇ ਮੈਡਮ ਨੂੰ ਤਸੱਲੀ ਦਿੰਦੇ ਹੋਏ ਕਿਹਾ। ਉਸਨੇ ਦੋਨਾਂ ਬੱਚਿਆਂ ਦੀ ਟਿਊਸ਼ਨ ਰੱਖ ਦਿੱਤੀ। ਦੀਪ ਦਾ ਕੰਮ ਹੁਣ ਹੋਰ ਵੱਧ ਗਿਆ, ਕਿਉਂਕਿ ਸ਼ਾਮ ਨੂੰ ਟਿਊਸ਼ਨ ਵਾਲੇ ਮਾਸਟਰ ਦੇ ਆਉਣ ਤੋਂ ਪਹਿਲਾਂ ਪਹਿਲਾਂ ਉਹ ਮੱਝ ਦਾ ਸਾਰਾ ਕੰਮ ਕਰ ਆਉਂਦਾ ਸੀ। ਦੀਪ ਸ਼ੁਰੂ ਤੋਂ ਹੀ ਦਿਮਾਗ ਦਾ ਬਹੁਤ ਤੇਜ਼ ਬੱਚਾ ਸੀ। ਉਹ ਹੌਲੀ-ਹੌਲੀ ਹਿੰਦੀ ਤੇ ਅੰਗਰੇਜ਼ੀ ਸਿੱਖਣ ਲੱਗਾ। ਨਾਲ-ਨਾਲ ਉਹ ਮੱਝ ਦਾ ਕੰਮ ਵੀ ਕਰਦਾ। ਉਹ ਹਰਦੇਵ ਸਿੰਘ ਦੇ ਪੁਰਾਣੇ ਸਾਈਕਲ ਨੂੰ ਕੈਂਚੀ ਚਲਾਉਣਾ ਸਿੱਖ ਗਿਆ, ਕਿਉਂਕਿ ਕਾਠੀ 'ਤੇ ਬੈਠ ਕੇ ਉਸਦੇ ਪੈਰ ਨਹੀਂ ਸਨ ਆਉਂਦੇ ਪੈਡਲਾਂ ਤੱਕ। ਟਿਊਸ਼ਨ ਤੋਂ ਬਾਅਦ ਉਸਦਾ ਛੋਟਾ ਭਰਾ ਤਾਂ ਖੇਡਣ ਨਿਕਲ ਜਾਂਦਾ, ਪਰ ਦੀਪ ਸਾਈਕਲ 'ਤੇ ਜਾ ਕੇ ਟਾਲ ਤੋਂ ਮੱਝ ਲਈ ਪੱਠੇ ਲੈ ਕੇ ਆਉਂਦਾ। ਟਾਲ ਵਾਲਾ ਪੱਠਿਆਂ ਦੀ ਬੋਰੀ ਉਸਦੇ ਸਾਈਕਲ ਦੇ ਕਰੀਅਰ 'ਤੇ ਰੱਖ ਦਿੰਦਾ ਤੇ ਹੌਲੀ-ਹੌਲੀ ਸਾਈਕਲ ਰੋੜ੍ਹ ਕੇ ਘਰ ਲੈ ਆਉਂਦਾ। ਫਿਰ ਉਸਨੇ ਸਕੂਲ ਦਾ ਕੰਮ ਵੀ ਕਰਨਾ ਹੁੰਦਾ ਸੀ ਤੇ ਟਿਊਸ਼ਨ ਦਾ ਵੀ। 6 ਕੁ ਮਹੀਨਿਆਂ 'ਚ ਉਹ ਕਲਾਸ 'ਚ ਬੈਠਣ ਜੋਗਾ ਹੋ ਗਿਆ। ਹੁਣ ਉਸਨੂੰ ਮੈਡਮ ਦੀ ਗੱਲ ਸਮਝ ਆਉਣ ਲੱਗ ਗਈ ਸੀ, ਪਰ ਉਹ ਆਪ ਅਜੇ ਵੀ ਨਾ ਹਿੰਦੀ ਬੋਲ ਸਕਦਾ ਸੀ, ਨਾ ਅੰਗਰੇਜ਼ੀ। ਹੁਣ ਸੱਜਰ ਸੂਈ ਮੱਝ ਦਾ ਦੁੱਧ ਜ਼ਿਆਦਾ ਸੀ, ਐਨੇ ਦੁੱਧ ਦੀ ਲੋੜ ਨਹੀਂ ਸੀ। ਇਸ ਲਈ ਮਾਖੀ ਨੇ ਕੁਝ ਦੁੱਧ ਵੇਚਣਾ ਸ਼ੁਰੂ ਕਰ ਦਿੱਤਾ। ਜਦ ਹਰਦੇਵ ਸਿੰਘ ਨੂੰ ਇਸ ਗੱਲ ਦਾ ਪਤਾ ਲੱਗਾ, ਉਹ ਲੋਹਾ ਲਾਖਾ ਹੋਇਆ। ਪਤਾ ਨਹੀਂ ਤੂੰ ਕਿਸ ਜਨਮ ਦਾ ਬਦਲਾ ਲੈ ਰਹੀ ਆਂ ਸਾਡੇ ਤੋਂ। ਤੂੰ ਭੱਠਿਆਂ ਵਾਲੇ ਸਰਦਾਰਾਂ ਦੀ ਨੂੰਹ ਆਂ, ਸਰਪੰਚ ਵਰਿਆਮ ਸਿੰਘ ਬਰਾੜ ਦੀ ਧੀ, ਤੇ ਦੁੱਧ ਵੇਚ ਰਹੀ ਆਂ। ਮੇਰਾ ਤਾਂ ਘਰੋਂ ਬਾਹਰ ਨਿਕਲਣਾ ਦੁੱਭਰ ਹੋ ਗਿਆ, ਹਰਦੇਵ ਸਿੰਘ ਨੇ ਕਿਹਾ। ਉਹ ਵੀ ਸੱਚਾ ਸੀ। ਉਹ ਸਵੇਰੇ ਮਾਵੇ ਵਾਲੀ ਪੱਗ ਬੰਨ੍ਹ, ਕੋਟ ਪੈਂਟ ਪਾ, ਟਾਈ ਲਾ ਕੇ, ਉੱਪਰ ਦੀ ਰਿਵਾਲਵਰ ਪਾ ਕੇ ਜਦੋਂ ਮੋਟਰਸਾਈਕਲ 'ਤੇ ਭੱਠੇ ਵੱਲ ਨੂੰ ਜਾਂਦਾ ਤਾਂ ਉਸਦਾ ਰੋਅਬ ਵੇਖਣ ਵਾਲਾ ਹੁੰਦਾ ਸੀ। ਭੱਠੇ 'ਤੇ ਵੀ ਸਰਦਾਰ ਸਾਹਿਬ ਸਰਦਾਰ ਸਾਹਿਬ ਹੁੰਦੇ ਤੇ ਉਹਦੇ ਘਰ ਵਾਲੀ ਦੁੱਧ ਵੇਚੇ, ਸ਼ਰਮ ਵਾਲੀ ਗੱਲ ਸੀ। ਉਹ ਬਹੁਤ ਖਪਿਆ, ਪਰ ਮਾਖੀ ਟਸ ਤੋਂ ਮਸ ਨਾ ਹੋਈ। ਉਹ ਆਪਣਾ ਸਾਰਾ ਗੁੱਸਾ ਸ਼ਰਾਬ ਪੀ ਕੇ ਕੱਢਦਾ, ਜਿਸ ਕਰਕੇ ਰੋਜ਼ ਘਰ 'ਚ ਕਲੇਸ਼ ਰਹਿੰਦਾ। ਪਰ ਇਸ ਵਾਰ ਹਰਦੇਵ ਸਿੰਘ ਨੇ ਆਪਣੇ ਬਾਪੂ ਜੀ ਨੂੰ ਸ਼ਿਕਾਇਤ ਦਾ ਮੌਕਾ ਨਾ ਦਿੱਤਾ। ਆਸ ਨਾਲੋਂ ਵੱਧ ਭੱਠੇ ਦਾ ਕੰਮ ਚਲਾਇਆ, ਪਰ ਇਸ ਦੇ ਨਾਲ-ਨਾਲ ਉਸ ਦੀ ਸ਼ਰਾਬ ਵੀ ਵਧ ਗਈ। ਬਾਪੂ ਜੀ ਨੇ ਕਦੇ-ਕਦੇ ਗੇੜਾ ਮਾਰਨਾ ਤਾਂ ਉਸ ਵਕਤ ਹਰਦੇਵ ਨੇ ਖਾਲੀ ਪਈਆਂ ਸਾਰੀਆਂ ਬੋਤਲਾਂ ਲੁਕੋ ਦੇਣੀਆਂ। ਇੱਕ ਸਾਲ ਬਾਅਦ ਦੀਪ ਤੀਸਰੀ ਕਲਾਸ ਪਾਸ ਕਰ ਗਿਆ। ਹੁਣ ਉਹ ਕਲਾਸ 'ਚ ਬਹੁਤੇ ਬੱਚਿਆਂ ਨਾਲੋਂ ਚੰਗਾ ਸੀ, ਕਿਉਂਕਿ ਉਹ ਬਹੁਤ ਚੁਸਤ ਬੱਚਾ ਸੀ। ਇਸ ਲਈ ਉਸਨੇ ਛੇਤੀ ਹੀ ਪੜ੍ਹਾਈ ਵਾਲਾ ਗੈਪ ਪੂਰਾ ਕਰ ਲਿਆ।
ਹਰਦੇਵ ਸਿੰਘ ਦਾ ਛੋਟਾ ਭਰਾ ਵੀ ਦਿੱਲੀ ਤੋਂ ਬੱਸਾਂ 'ਚੋਂ ਹਿੱਸਾ ਕੱਢ ਕੇ ਬਠਿੰਡੇ ਆ ਗਿਆ। ਉਸਨੇ ਇੱਕ ਮਕਾਨ ਮੁੱਲ ਲੈ ਲਿਆ ਤੇ ਆਪਣੀ ਰਿਹਾਇਸ਼ ਉੱਥੇ ਕਰ ਲਈ ਤੇ ਆਪ ਕਚਹਿਰੀ 'ਚ ਵਕਾਲਤ ਕਰਨ ਲੱਗਾ। ਹਰਦੇਵ ਸਿੰਘ ਨੇ ਭੱਠੇ ਦੀ ਆਮਦਨ ਵਧਦੀ ਵੇਖ ਅੰਗਰੇਜ਼ੀ ਸ਼ਰਾਬ ਦੇ ਠੇਕੇ 'ਚ ਹਿੱਸਾ ਪਾ ਲਿਆ। ਹੁਣ ਉਹ ਆਪਦੇ ਠੇਕੇ 'ਤੇ ਟੌਰ ਨਾਲ ਬੈਠ ਕੇ ਸ਼ਰਾਬ ਪੀਂਦਾ। ਕਈ ਵਾਰ ਉਸਦੇ ਨਾਨਕਿਆਂ ਤੋਂ ਹਰਦੇਵ ਸਿੰਘ ਦੇ ਮਾਮਾ ਜੀ ਨੇ ਵੀ ਆ ਜਾਣਾ। ਸਭ ਨੇ ਉੱਥੇ ਬੈਠ ਕੇ ਸ਼ਰਾਬ ਪੀਣੀ। ਉਹ ਹੁਣ ਘਰ ਅਕਸਰ ਲੇਟ ਆਉਂਦਾ। ਦੀਪ ਤੇ ਉਸਦੀ ਮਾਂ ਉਸ ਨੂੰ ਉਡੀਕਦੇ ਰਹਿੰਦੇ। ਮਾਖੀ ਨੇ ਵੀ ਕਿਹਦੇ ਨਾਲ ਗੱਲਾਂ ਕਰਨੀਆਂ ਸਨ, ਉਹ ਦੀਪ ਨਾਲ ਗੱਲਾਂ ਕਰਦੀ। ਮਾਂ ਦੀਆਂ ਗੱਲਾਂ ਸੁਣ ਦੀਪ ਨੇ ਡਰੀ ਜਾਣਾ। ਮਾਖੀ ਨੇ ਕਹਿਣਾ ਵੀ ਦੁਸ਼ਮਣੀ ਦਾ ਕੰਮ ਆ, ਠੀਕ ਠਾਕ ਘਰ ਆ ਜਾਣ ਤਾਂ ਚੰਗਾ। ਬੱਚੇ ਦੇ ਦਿਮਾਗ 'ਤੇ ਬੋਝ ਪਈ ਜਾਣਾ। ਉਸਨੇ ਬਾਹਰ ਜਾ ਕੇ ਵੇਖੀ ਜਾਣਾ। ਉਸ ਵਕਤ ਬਠਿੰਡਾ ਸ਼ਹਿਰ ਬਹੁਤਾ ਵੱਡਾ ਨਹੀਂ ਸੀ। ਉਹਨਾਂ ਦਾ ਠੇਕਾ ਬਾਜ਼ਾਰ ਵਿੱਚ ਸੀ। ਰਾਤ ਨੂੰ ਜਦੋਂ ਹਰਦੇਵ ਸਿੰਘ ਨੇ ਬੁਲਟ ਸਟਾਰਟ ਕਰਨਾ ਤਾਂ ਟਿੱਕੀ ਰਾਤ 'ਚ ਉਹ ਘਰੇ ਸੁੰਨ ਜਾਣਾ। ਦੀਪ ਨੇ ਭੱਜ ਕੇ ਜਾ ਕੇ ਦਰਵਾਜ਼ਾ ਖੋਲ੍ਹਣਾ। ਜਦੋਂ ਉਸਦੇ ਸ਼ਰਾਬੀ ਪਿਓ ਨੇ ਮੋਟਰਸਾਈਕਲ ਅੰਦਰ ਕਰ ਲੈਣਾ, ਫਿਰ ਉਸਨੇ ਦਰਵਾਜ਼ਾ ਬੰਦ ਕਰ ਜਾਣਾ। ਫਿਰ ਸ਼ਰਾਬੀ ਪਿਓ ਨੂੰ ਅੰਦਰ ਲੈ ਕੇ ਆਉਣਾ, ਉਸਦੇ ਜੁੱਤੇ ਲਾਹੁਣੇ, ਉਸਦੀ ਪੱਗ ਲਾਹ ਕੇ ਅਲਮਾਰੀ 'ਚ ਰੱਖਣੀ, ਉਸਦਾ ਰਿਵਾਲਵਰ ਵੀ ਅੰਦਰ ਰੱਖਣਾ। ਉਹ ਆਪਣੇ ਬਾਪ ਦੇ ਨਿੱਕੇ ਨਿੱਕੇ ਕੰਮ ਕਰਦਾ, ਉਮਰੋਂ ਵੱਧ ਸਿਆਣਾ ਜਾਪਦਾ। ਫਿਰ ਉਦੋਂ ਤੱਕ ਉਸਦੀ ਮਾਂ ਰੋਟੀ ਪਾ ਕੇ ਲੈ ਆਉਂਦੀ। ਉਹ ਬੇਮਤਲਬ ਹੀ ਦਾਲ ਸਬਜ਼ੀ 'ਚ ਨਗੂਚਾਂ ਕੱਢਦਾ ਤੇ ਕਲੇਸ਼ ਸ਼ੁਰੂ ਹੋ ਜਾਂਦਾ। ਹਰਦੇਵ ਸਿੰਘ ਨੇ ਰੋਟੀ ਨਾ ਖਾਣੀ। ਦੀਪ ਨੇ ਉਸ ਦੀਆਂ ਮਿੰਨਤਾਂ ਕਰੀ ਜਾਣੀਆਂ ਵੀ ਰੋਟੀ ਖਾ ਲਵੋ, ਪਰ ਉਸਨੇ ਖਾਣੀ ਨਾ। ਦੀਪ ਨੇ ਆਪਣੇ ਹੱਥਾਂ ਨਾਲ ਨਿੱਕੀਆਂ ਨਿੱਕੀਆਂ ਬੁਰਕੀਆਂ ਕਰਕੇ ਰੋਟੀ ਖਵਾਉਣ ਦੀ ਕੋਸ਼ਿਸ਼ ਕਰਨੀ, ਪਰ ਉਸ ਸ਼ਰਾਬ ਦਾ ਰੱਜਿਆ ਬਿਨਾਂ ਰੋਟੀ ਖਾਧੇ ਹੀ ਸੌਂ ਜਾਣਾ। ਦੀਪ ਦੀ ਭੈਣ ਵੀ ਹੁਣ ਤੁਰਨ ਲੱਗ ਗਈ ਸੀ। ਕਈ ਵਾਰ ਮਾਂ ਨੇ ਉਸ ਨੂੰ ਕਹਿਣਾ ਵੀ ਤੂੰ ਕਹਿ ਤੇਰੇ ਪਾਪਾ ਨੂੰ ਰੋਟੀ ਖਾ ਲਓ, ਕਿਉਂਕਿ ਹਰਦੇਵ ਸਿੰਘ ਆਪਣੀ ਧੀ ਨੂੰ ਸਭ ਤੋਂ ਵੱਧ ਪਿਆਰ ਕਰਦਾ ਸੀ। ਉਸ ਵਿਚਾਰੀ ਨੇ ਵੀ ਪਿਓ ਦੀ ਗੋਦੀ 'ਚ ਬੈਠ ਕੇ ਕਹਿਣਾ, ਪਾਪਾ ਰੋਟੀ ਖਾ ਲਵੋ। ਉਸ ਦੇ ਕਹੇ ਹਰਦੇਵ ਸਿੰਘ ਨੇ ਰੋਟੀ ਖਾ ਲੈਣੀ। ਫੇਰ ਕਿਤੇ ਜਾ ਕੇ ਸਾਰੇ ਪਰਿਵਾਰ ਨੂੰ ਸਾਹ ਆਉਣਾ। ਸੌਣ ਵੇਲੇ ਤੱਕ ਵੀ ਉਸਦੇ ਸ਼ਰਾਬੀ ਪਾਪਾ ਨੇ ਉਹੀ ਰੋਜ਼ ਵਾਲੀਆਂ ਗਾਲ੍ਹਾਂ ਕੱਢੀ ਜਾਣੀਆਂ। ਦੀਪ ਤੇ ਬਾਕੀ ਬੱਚੇ ਗਾਲ੍ਹਾਂ ਸੁਣਦੇ ਸੁਣਦੇ ਸੌਂ ਜਾਂਦੇ। ਸਵੇਰੇ ਉੱਠ ਕੇ ਫੇਰ ਦੀਪ ਪਹਿਲਾਂ ਮਾਂ ਨਾਲ ਜਾ ਕੇ ਮੱਝ ਦਾ ਕੰਮ ਕਰਦਾ। ਮਾਂ ਦੁੱਧ ਚੋ ਕੇ ਲੈ ਆਉਂਦੀ, ਫੇਰ ਉਹਨਾਂ ਨੂੰ ਸਕੂਲ ਲਈ ਤਿਆਰ ਕਰਦੀ। ਦੀਪ ਦੀ ਮਾਂ ਉਸ ਨੂੰ ਬਾਕੀ ਬੱਚਿਆਂ ਵਾਂਗੂ ਵਧੀਆ ਤਿਆਰ ਨਾ ਕਰਦੀ, ਨਾ ਉਸਦੇ ਜੁੱਤੇ ਪਾਲਿਸ਼ ਕਰਦੀ, ਜੂੜਾ ਕਰਕੇ ਚਿੱਟਾ ਰੁਮਾਲ ਜੂੜੇ 'ਤੇ ਬੰਨ੍ਹ ਦਿੰਦੀ। ਸਕੂਲ ਦੇ ਬਾਕੀ ਸਿੱਖ ਬੱਚੇ ਪਟਕਾ ਬੰਨ੍ਹ ਕੇ ਆਉਂਦੇ, ਉਹਨਾਂ ਦੇ ਵਧੀਆ ਪ੍ਰੈਸ ਕੀਤੇ ਹੋਏ ਕੱਪੜੇ ਪਾਏ ਹੋਣੇ, ਪਰ ਦੀਪ ਦੇ ਕੱਪੜੇ ਇਸ ਤਰ੍ਹਾਂ ਨਹੀਂ ਹੁੰਦੇ ਸਨ। ਉਸ ਦੀ ਮਾਂ ਨੇ ਬਿਨਾਂ ਪ੍ਰੈਸ ਕੀਤੀ ਕਮੀਜ਼ ਪਾ ਕੇ ਹੀ ਭੇਜ ਦੇਣਾ, ਨਾ ਉਸ ਦੇ ਜੁੱਤੇ ਪਾਲਿਸ਼ ਹੋਣੇ। ਉਸ ਦੀ ਮਾਂ ਟਿਫਨ ਵਿੱਚ ਸਿਆਹੀ ਨਾਲ ਲਿਖੇ ਕਾਗਜ਼ 'ਚ ਪਰੌਂਠਾ ਲਪੇਟ ਦਿੰਦੀ। ਜਦੋਂ ਉਹ ਦੁਪਹਿਰੇ ਟਿਫਨ ਖੋਲ੍ਹਦਾ ਤਾਂ ਉਸਦੇ ਪਰੌਂਠੇ 'ਤੇ ਸਿਆਹੀ ਲੱਗੀ ਹੋਣੀ।
ਜਦੋਂ ਕਿ ਬਾਕੀ ਬੱਚਿਆਂ ਦੇ ਪਰੌਂਠੇ ਸਿਲਵਰ ਫੋਇਲ 'ਚ ਲਿਪਟੇ ਹੋਣੇ। ਜਦੋਂ ਉਹ ਬੱਚਿਆਂ ਦੇ ਸਾਹਮਣੇ ਟਿਫਨ ਖੋਲ੍ਹਦਾ ਤਾਂ ਬਾਕੀ ਬੱਚੇ ਉਸ ਦਾ ਮਜ਼ਾਕ ਉਡਾਉਂਦੇ। ਕਲਾਸ ਵਿੱਚ ਬੱਚੇ ਕਈ ਵਾਰ ਤਾਂ ਉਸ ਦਾ ਰੁਮਾਲ ਜੂੜੇ ਤੋਂ ਲਾਹ ਵੀ ਦਿੰਦੇ। ਦੀਪ ਕਲਾਸ ਦੇ ਬੱਚਿਆਂ ਤੋਂ ਡਰਨ ਲੱਗ ਗਿਆ। ਜਿੱਥੇ ਦੀਪ ਦਿਮਾਗ 'ਚ ਆਪਣੇ ਹਾਣ ਦੇ ਬੱਚਿਆਂ ਨਾਲੋਂ ਕਿਤੇ ਵੱਧ ਤੇਜ਼ ਸੀ, ਉੱਥੇ ਉਹ ਸਰੀਰਕ ਪੱਖੋਂ ਵੀ ਆਪਦੇ ਹਾਣ ਦਿਆਂ ਨਾਲੋਂ ਚੰਗਾ ਸੀ। ਉਸ ਦਾ ਕੱਦ ਵੀ ਆਪਣੇ ਹਾਣੀਆਂ ਨਾਲੋਂ ਲੰਬਾ ਸੀ। ਚੌਥੀ ਕਲਾਸ ਵੀ ਉਸਨੇ ਚੰਗੇ ਨੰਬਰਾਂ 'ਚ ਪਾਸ ਕਰ ਲਈ। ਇਸ ਸਾਲ ਉਹ ਪੰਜਵੀਂ ਕਲਾਸ 'ਚ ਹੋ ਗਿਆ। ਉੱਧਰ 2 ਸਾਲ ਭੱਠਾ ਵਧੀਆ ਚੱਲਿਆ, ਪਰ ਹੁਣ ਭੱਠੇ ਦੇ ਨੇੜੇ ਵਾਲੀ ਸਾਰੀ ਜ਼ਮੀਨ ਨੀਵੀਂ ਹੋ ਗਈ ਸੀ। ਇਸ ਲਈ ਹੁਣ ਇੱਟਾਂ ਪੱਥਣ ਲਈ ਦੂਰ ਜ਼ਮੀਨ ਠੇਕੇ 'ਤੇ ਲੈਣੀ ਪਈ। ਉੱਥੋਂ ਕੱਚੀਆਂ ਇੱਟਾਂ ਭੱਠੇ 'ਤੇ ਲਿਆਉਣ ਲਈ ਕਾਫੀ ਲੇਬਰ ਦੀ ਲੋੜ ਸੀ। ਹਰਦੇਵ ਸਿੰਘ ਸਮਾਂ ਰਹਿੰਦੇ ਲੇਬਰ ਦਾ ਇੰਤਜ਼ਾਮ ਨਾ ਕਰ ਸਕਿਆ। ਬਰਸਾਤਾਂ ਸ਼ੁਰੂ ਹੋਣ ਤੋਂ ਪਹਿਲਾਂ ਕੱਚੀਆਂ ਇੱਟਾਂ ਅੱਧੀਆਂ ਹੀ ਭੱਠੇ 'ਤੇ ਪਹੁੰਚ ਸਕੀਆਂ। ਬਰਸਾਤਾਂ ਸ਼ੁਰੂ ਹੋ ਗਈਆਂ, ਬਾਕੀ ਬਚਦੀਆਂ ਕੱਚੀਆਂ ਇੱਟਾਂ ਉੱਥੇ ਹੀ ਖਰਾਬ ਹੋ ਗਈਆਂ, ਪਰ ਇੱਟਾਂ ਪੱਥਣ ਦੀ ਲੇਬਰ ਪੂਰੀ ਦੇਣੀ ਪਈ। ਉੱਧਰ ਪੱਕੀਆਂ ਇੱਟਾਂ ਵੀ ਅੱਧੀਆਂ ਹੀ ਪੱਕੀਆਂ ਸਨ। ਸ਼ਰਾਬ ਦੇ ਠੇਕੇ ਦਾ ਜਦੋਂ ਹਿਸਾਬ ਕੀਤਾ, ਆਪਦੇ ਹਿੱਸੇ ਤੋਂ ਕਿਤੇ ਵੱਧ ਦੀ ਸ਼ਰਾਬ ਤਾਂ ਹਰਦੇਵ ਸਿੰਘ ਨੇ ਆਪ ਹੀ ਪੀ ਲਈ ਸੀ ਜਾਂ ਪਿਲਾ ਦਿੱਤੀ ਸੀ। ਸ਼ਰਾਬ ਦੇ ਠੇਕੇ 'ਚ ਵੀ ਉਸਦੇ ਕਾਫੀ ਪੈਸੇ ਖਰਾਬ ਹੋ ਗਏ। ਉਹ ਪਹਿਲਾ ਬੰਦਾ ਸੀ ਜਿਸ ਨੂੰ ਸ਼ਰਾਬ ਦੇ ਠੇਕੇ 'ਚ ਵੀ ਘਾਟਾ ਪੈ ਗਿਆ ਸੀ। ਬਾਪੂ ਜੀ ਨੂੰ ਜਦੋਂ ਅੱਧੀਆਂ ਇੱਟਾਂ ਬਾਰੇ ਪਤਾ ਲੱਗਾ, ਉਹ ਬਹੁਤ ਨਾਰਾਜ਼ ਹੋਏ। ਤੂੰ ਮੈਨੂੰ ਦੱਸਦਾ ਪਿੰਡ ਆ ਕੇ, ਮੈਂ ਲੇਬਰ ਇੱਥੋਂ ਭੇਜ ਦਿੰਦਾ, ਪਰ ਤੈਨੂੰ ਸ਼ਰਾਬ ਪੀਣ 'ਚੋਂ ਫੁਰਸਤ ਹੁੰਦੀ ਤਾਂ ਦੱਸਦਾ। ਬਾਪੂ ਜੀ ਬਹੁਤ ਗੁੱਸੇ 'ਚ ਸਨ। ਨਹੀਂ, ਮੈਂ ਹੁਣ ਇੰਨੀ ਸ਼ਰਾਬ ਤਾਂ ਨਹੀਂ ਪੀਂਦਾ ਜੀ, ਹਰਦੇਵ ਸਿੰਘ ਨੇ ਝੂਠ ਬੋਲਦਿਆਂ ਸਫਾਈ ਦਿੱਤੀ। ਝੂਠ ਨਾ ਬੋਲ, ਮੈਨੂੰ ਛੋਟੇ ਨੇ ਸਾਰੀ ਰਿਪੋਰਟ ਦਿੱਤੀ ਆ ਤੇਰੀ। ਤੂੰ ਤੇ ਤੇਰਾ ਉਹ ਚੁਗਲ ਜਿਹਾ ਮਾਮਾ ਰੋਜ਼ ਠੇਕੇ 'ਤੇ ਬੈਠੇ ਹੁੰਦੇ ਸੀ। ਪਹਿਲਾਂ ਤੈਨੂੰ ਸ਼ਰਾਬ ਦੇ ਠੇਕੇ 'ਚ ਹਿੱਸਾ ਪਾਉਣ ਨੂੰ ਕਿਸ ਨੇ ਕਿਹਾ ਸੀ? ਬਾਪੂ ਜੀ ਨੇ ਕਿਹਾ। ਦਰਅਸਲ ਹਰਦੇਵ ਸਿੰਘ ਦਾ ਛੋਟਾ ਭਰਾ ਬਾਪੂ ਜੀ ਨੂੰ ਵੱਡੇ ਭਰਾ ਦੀਆਂ ਸਾਰੀਆਂ ਕਰਤੂਤਾਂ ਦੱਸਦਾ ਸੀ। ਉਹ ਆਪ ਬਾਪੂ ਜੀ ਦੀ ਨਜ਼ਰ 'ਚ ਚੰਗਾ ਬਣਨ ਲਈ ਜਾਣਬੁੱਝ ਕੇ ਇਹ ਸਭ ਕਰਦਾ ਸੀ। ਸੁਣ ਲਾ ਮੇਰੀ ਗੱਲ ਕੰਨ ਖੋਲ੍ਹ ਕੇ, ਹੁਣ ਤੈਨੂੰ ਹਿਸਾਬ ਨਾਲ ਪੈਸੇ ਮਿਲਣੇ ਨੇ ਪਿੰਡੋਂ ਵੀ। ਆਪਦਾ ਖਰਚਾ ਘਟਾ ਲਾ ਜਾਂ ਕਮਾਈ ਵਧਾ ਲਾ। ਹੁਣ ਓਨੇ ਪੈਸੇ ਮੈਥੋਂ ਛੋਟਾ ਵੀ ਮੰਗਦਾ। ਉਹ ਵੀ ਸਹੀ ਆ ਆਪਣੀ ਥਾਂ। ਉਹ ਕਹਿੰਦਾ ਵੀ ਜਿੰਨੇ ਵੱਡੇ ਨੂੰ ਦਿੰਨੇ ਓਨੇ ਹੀ ਮੈਨੂੰ ਵੀ ਦਿਆ ਕਰੋ। ਮੇਰੇ ਕੋਲ ਵੀ ਨੋਟਾਂ ਦੇ ਖੂਹ ਨਹੀਂ ਪੱਟੇ ਵੀ ਕੱਢ ਕੱਢ ਦੇਈ ਜਾਵਾਂ। ਬਾਪੂ ਜੀ ਨੇ ਸਾਫ਼ ਗੱਲ ਕਹਿ ਦਿੱਤੀ। ਇੱਕ ਗੱਲ ਹੋਰ, ਉਹ ਕਹਿੰਦਾ ਵੀ ਹਵੇਲੀ ਸਾਂਝੀ ਆ, ਇਸ ਲਈ ਉਹ ਚਾਹੁੰਦਾ ਸੀ ਕਿ ਅੱਧੀ ਹਵੇਲੀ ਦਾ ਕਿਰਾਇਆ ਵੀ ਉਸ ਨੂੰ ਦੇ ਦੇਵੇਂ ਤੂੰ। ਪਰ ਇਸ ਗੱਲ ਤੋਂ ਮੈਂ ਉਸ ਨੂੰ ਵਰਜ ਦਿੱਤਾ। ਬਾਪੂ ਜੀ ਨੇ ਕਈ ਖੁਲਾਸੇ ਕੀਤੇ। ਹਰਦੇਵ ਸਿੰਘ ਚੁੱਪਚਾਪ ਸਭ ਕੁਝ ਸੁਣਦਾ ਰਿਹਾ। ਉਸ ਨੂੰ ਆਪਣੇ ਛੋਟੇ ਭਰਾ 'ਤੇ ਗੁੱਸਾ ਆ ਰਿਹਾ ਸੀ। ਨਾਲੇ ਤਾਂ ਉਹ ਕਈ ਵਾਰ ਉਸਦੇ ਠੇਕੇ ਤੋਂ ਸ਼ਰਾਬ ਪੀ ਕੇ ਗਿਆ, ਨਾਲੇ ਬਾਪੂ ਜੀ ਕੋਲ ਚੁਗਲੀ ਕਰ ਦਿੱਤੀ।
ਬਾਪੂ ਜੀ ਦੇ ਪੈਸਿਆਂ ਵੱਲੋਂ ਹੱਥ ਘੁੱਟਣ ਤੇ ਹਰਦੇਵ ਸਿੰਘ ਦੀ ਪੋਜੀਸ਼ਨ ਟਾਈਟ ਹੋ ਗਈ। ਉਸ ਨੂੰ ਰੋਜ਼ ਸ਼ਰਾਬ ਪੀਣ ਦੀ ਆਦਤ ਤਾਂ ਪੈ ਹੀ ਗਈ ਸੀ, ਨਾਲ-ਨਾਲ ਉਹ ਬਹੁਤ ਵਾਰੀ ਸ਼ਰਾਬ ਪੀਤੀ 'ਚ ਲੇਬਰ ਨੂੰ ਪੈਸੇ ਦੇ ਕੇ ਲਿਖਣਾ ਵੀ ਭੁੱਲ ਜਾਂਦਾ। ਉੱਪਰੋਂ ਉਸ ਨੂੰ ਭੱਠੇ ਦੀ ਆਮਦਨ ਘਟ ਗਈ। ਹੁਣ ਉਸ ਦਾ ਹੱਥ ਤੰਗ ਰਹਿਣ ਲੱਗਾ, ਪਰ ਉਸਨੇ ਸ਼ਰਾਬ ਪੀਣੀ ਘੱਟ ਨਾ ਕੀਤੀ। ਕਈ-ਕਈ ਵਾਰ ਉਹ ਬੱਚਿਆਂ ਦੀ ਫੀਸ ਵੀ ਲੇਟ ਕਰ ਦਿੰਦਾ। ਬਾਪੂ ਜੀ ਨੇ ਪਿੰਡੋਂ ਉਸ ਦੇ ਹਿੱਸੇ ਦੀ ਇੱਕ ਲੇਬਰੀ ਭੇਜ ਦਿੱਤੀ। ਉਧਰ ਮਾਮਾ ਜੀ ਤੋਕੜ ਮੱਝ ਲੈ ਜਾਂਦੇ ਤੇ ਸੱਜਰ ਸੂਈ ਮੱਝ ਛੱਡ ਜਾਂਦੇ। ਹੁਣ ਦੋ ਮੱਝਾਂ ਹੋ ਗਈਆਂ ਸਾਂਭਣ ਨੂੰ। ਉਹ ਕਹਿੰਦੇ ਹੁੰਦੇ ਨੇ, ਨੀਤਾਂ ਨੂੰ ਮੁਰਾਦਾਂ ਨੇ। ਉਹੀ ਗੱਲ ਮਾਖੀ ਨਾਲ ਹੋਈ। ਪਹਿਲਾਂ ਉਹ ਸਭ ਕੁਝ ਹੁੰਦੇ ਸੋ ਹੁੰਦੇ ਵੀ ਦੁੱਧ ਵੇਚਦੀ ਸੀ, ਪਰ ਰੱਬ ਨੇ ਉਸਦੀ ਨੀਅਤ ਨੂੰ ਐਸੀ ਮੁਰਾਫ ਲਾਈ ਕਿ ਹੁਣ ਦੁੱਧ ਵੇਚਣਾ ਉਸਦੀ ਮਜਬੂਰੀ ਬਣ ਗਿਆ। ਉਸਨੇ ਦੁੱਧ ਦੀ ਆਮਦਨ ਨਾਲ ਘਰ ਦਾ ਰਾਸ਼ਨ ਤੇ ਬੱਚਿਆਂ ਦੀ ਪੜ੍ਹਾਈ ਦਾ ਸਮਾਨ ਮੰਗਵਾਉਣਾ ਸ਼ੁਰੂ ਕਰਤਾ। ਦੀਪ ਵਿਚਾਰਾ ਹੁਣ ਮੱਝਾਂ ਦੇ ਪੱਠਿਆਂ ਦੇ ਨਾਲ-ਨਾਲ ਘਰ ਦਾ ਰਾਸ਼ਨ ਵੀ ਬਾਜ਼ਾਰ 'ਚੋਂ ਲੈ ਕੇ ਆਉਂਦਾ। ਕਈ ਵਾਰ ਤਾਂ ਹਰਦੇਵ ਸਿੰਘ ਵੀ ਉਸ ਨੂੰ ਭੇਜ ਕੇ ਸ਼ਰਾਬ ਦੀ ਬੋਤਲ ਮੰਗਵਾ ਲੈਂਦਾ। ਦੀਪ ਹੁਣ ਖਰੀਦਦਾਰੀ 'ਚ ਮਾਹਰ ਹੋ ਗਿਆ ਸੀ। ਹਰਦੇਵ ਸਿੰਘ ਵੀ ਉਸਦੀ ਇਸ ਹੁਸ਼ਿਆਰੀ 'ਤੇ ਖੁਸ਼ ਹੁੰਦਾ, ਪਰ ਹਰਦੇਵ ਸਿੰਘ ਨੇ ਕਦੇ ਬੱਚਿਆਂ ਦੇ ਸਕੂਲ ਜਾ ਕੇ ਇਹ ਨਹੀਂ ਸੀ ਵੇਖਿਆ ਕਿ ਉਸਦੇ ਸਕੂਲ ਬੱਚੇ ਕਾਫੀ ਬੱਚਿਆਂ ਵਰਗੇ ਲੱਗਦੇ ਨੇ ਕਿ ਨਹੀਂ। ਇਸ ਤਰ੍ਹਾਂ ਜ਼ਿੰਦਗੀ ਦੇ ਕੁਝ ਮਹੀਨੇ ਹੋਰ ਨਿਕਲ ਗਏ। ਦੀਪ ਨੂੰ ਹੁਣ ਕੰਮ ਕਰਨਾ ਔਖਾ ਨਾ ਲੱਗਦਾ। ਉਸ ਨੂੰ ਪਤਾ ਹੀ ਨਹੀਂ ਸੀ ਕਿ ਇਸ ਉਮਰ ਦੇ ਬੱਚੇ ਖੇਡਦੇ ਵੀ ਹਨ, ਕਿਉਂਕਿ ਬੱਚਿਆਂ ਵਾਂਗ ਖੇਡਣਾ ਤਾਂ ਉਸ ਨੂੰ ਆਉਂਦਾ ਹੀ ਨਹੀਂ ਸੀ। ਇੱਕ ਦਿਨ ਇੱਕ 20 ਕੁ ਸਾਲਾਂ ਦੀ ਜਵਾਨ ਕੁੜੀ, ਜੋ ਆਪਣੇ ਆਪ ਨੂੰ LIC ਦੀ ਏਜੰਟ ਕਹਿੰਦੀ ਸੀ, ਉਹ ਮਾਖੀ ਕੋਲ ਘਰ ਆਈ। ਉਸਨੇ ਮਾਖੀ ਨੂੰ ਪੈਸੇ ਜਮ੍ਹਾਂ ਕਰਵਾਉਣ ਦੀਆਂ ਕਈ ਸਕੀਮਾਂ ਦੱਸੀਆਂ। ਮਾਖੀ ਨੇ ਵੀ 20 ਰੁਪਏ ਮਹੀਨੇ ਦੀ ਕਿਸ਼ਤ ਵਾਲੀ ਸਕੀਮ 'ਚ ਪੈਸੇ ਲਾ ਦਿੱਤੇ। ਹੌਲੀ-ਹੌਲੀ ਉਸ ਕੁੜੀ ਦਾ ਮਾਖੀ ਕੋਲ ਆਉਣਾ ਜਾਣਾ ਵੱਧ ਗਿਆ। ਉਸਨੇ ਆਪਣੀ ਰਹਿਣ ਦੀ ਸਮੱਸਿਆ ਜ਼ਾਹਿਰ ਕੀਤੀ। ਉਸਨੇ ਦੱਸਿਆ ਕਿ ਉਹ ਅੰਮ੍ਰਿਤਸਰ ਜ਼ਿਲ੍ਹੇ ਦੀ ਆ ਤੇ ਨੌਕਰੀ ਲਈ ਇੱਥੇ ਆਈ ਹੈ। ਪਹਿਲਾਂ ਉਹ ਕਿਸੇ ਸਹੇਲੀ ਨਾਲ ਰਹਿੰਦੀ ਸੀ, ਹੁਣ ਉਸਦੀ ਸਹੇਲੀ ਦਾ ਵਿਆਹ ਹੋ ਗਿਆ ਤੇ ਉਸਨੂੰ ਰਹਿਣ ਦੀ ਸਮੱਸਿਆ ਆ ਗਈ। ਆਂਟੀ, ਮੈਨੂੰ ਕੋਈ ਰਹਿਣ ਦਾ ਟਿਕਾਣਾ ਲੱਭ ਦਿਓ, ਉਸਨੇ ਮਾਖੀ ਨੂੰ ਕਿਹਾ। ਰਹਿਣ ਨੂੰ ਤਾਂ ਭਾਵੇਂ ਸਾਡੇ ਨਾਲ ਹੀ ਰਹਿ ਜਾਵੇਂ, ਪਰ ਮੈਨੂੰ ਤੇਰੇ ਅੰਕਲ ਤੋਂ ਪੁੱਛਣਾ ਪੈਣਾ। ਮੈਂ ਅੱਜ ਹੀ ਗੱਲ ਕਰਦੀ ਹਾਂ, ਜੇ ਉਹ ਮੰਨ ਗਏ ਤਾਂ ਤੂੰ ਫਿਰ ਸਾਡੇ ਨਾਲ ਰਹਿ ਜਾਈਂ, ਮਾਖੀ ਨੇ ਕਿਹਾ। ਆਂਟੀ, ਬਸ 2 ਕੁ ਮਹੀਨਿਆਂ ਦੀ ਗੱਲ ਆ, ਫਿਰ ਮੇਰੀ ਬਦਲੀ ਹੋ ਜਾਣੀ ਆ, ਉਸਨੇ ਮਾਖੀ ਨੂੰ ਕਿਹਾ। ਅਗਲੇ ਦਿਨ ਮਾਖੀ ਨੇ ਹਰਦੇਵ ਸਿੰਘ ਨਾਲ ਗੱਲ ਕੀਤੀ ਵੀ 2 ਮਹੀਨਿਆਂ ਦੀ ਗੱਲ ਆ। ਹਰਦੇਵ ਸਿੰਘ ਨੂੰ ਕੋਈ ਇਤਰਾਜ਼ ਨਹੀਂ ਸੀ, ਕਿਉਂਕਿ ਉਸਨੇ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ। ਬਣੇ ਰਹੋ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅੱਜ ਦਾ ਭਾਗ ਤੁਹਾਨੂੰ ਕਿਵੇਂ ਲੱਗਿਆ।